ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ। ਅੱਜ ਤੁਹਾਨੂੰ ਮੈਂ ਇੱਕ ਵੱਖਰੀ ਚੀਜ਼ ਦਿਖਾਉਣੀ ਹੈ। ਜਿਸ ਤਰ੍ਹਾਂ ਆਪਾਂ ਆਮ ਹੀ ਖੇਤਾਂ ਵਿੱਚ ਜਾਂ ਘਰਾਂ ਵਿੱਚ ਦੇਖਦੇ ਕਿ ਜਿਸ ਤਰ੍ਹਾਂ ਜਿੱਥੋਂ ਪਾਣੀ ਡਿੱਗਦਾ ਹੁੰਦਾ, ਜਿਸ ਤਰ੍ਹਾਂ ਪਾਣੀ ਡਿੱਗ ਰਿਹਾ ਅਤੇ ਥੱਲੇ ਇਹ ਹਰੇਵਾਈ ਜੰਮ ਜਾਂਦੀ ਹੈ, ਇਹਨੂੰ ਕਾਈ ਕਿਹਾ ਜਾਂਦਾ ਹੈ ਅਤੇ ਅੰਗਰੇਜ਼ੀ ਵਿੱਚ ਬਨਸਪਤੀ ਵਿਗਿਆਨ ਵਿੱਚ ਇਹਨੂੰ ਐਲਗੀ ਕਿਹਾ ਜਾਂਦਾ ਹੈ। ਇਹ ਵੀ ਇੱਕ ਪੌਦਾ ਹੈ, ਬਿਨਾਂ ਜੜ੍ਹ ਤੋਂ, ਪੱਤਿਆਂ ਤੋਂ, ਟਾਹਣੀਆਂ ਤੋਂ ਪੌਦਾ ਇਹ, ਇਹਨੂੰ ਐਲਗੀ ਕਿਹਾ ਜਾਂਦਾ ਹੈ। ਸੋ ਅੱਜ ਮੈਂ ਤੁਹਾਨੂੰ ਇਸ ਨੂੰ ਮਾਈਕਰੋਸਕੋਪ ਥੱਲੇ, ਜਾਂ ਜਿਹਨੂੰ ਆਪਾਂ ਸੂਖਮਦਰਸ਼ੀ ਕਹਿੰਦੇ ਹਾਂ, ਡਾਕਟਰਾਂ ਦੀਆਂ ਲੈਬਾਂ 'ਚ ਪਿਆ ਹੁੰਦਾ ਨਾ ਕਈ ਵਾਰੀ, ਜਿੱਥੇ ਆਪਾਂ ਲੈਬੋਰਟਰੀ 'ਚ ਜਾਂਦੇ ਹਾਂ, ਉਹਦੇ ਥੱਲੇ ਰੱਖ ਕੇ ਦੇਖਾਂਗੇ ਵੀ ਕਿਸ ਤਰ੍ਹਾਂ ਦਾ ਦਿਸਦਾ। ਉਸ ਨੂੰ ਦੇਖਣ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਇੱਕ ਸਲਾਈਡ ਚਾਹੀਦੀ ਹੈ ਕੱਚ ਦੀ। ਇਹਦੇ ਉੱਪਰ ਆਪਾਂ ਮਟੀਰੀਅਲ ਰੱਖ ਲਵਾਂਗੇ। ਉਹ ਮਟੀਰੀਅਲ ਚੱਕਣ ਲਈ ਆਪਾਂ ਕਿਸ ਦੀ ਮਦਦ ਲਵਾਂਗੇ? ਇਹਨੂੰ ਆਪਾਂ ਮੋਚਨਾ ਜਾਂ ਫੋਰਸੈਪ ਕਹਿੰਦੇ ਆ ਸਾਇੰਸ ਵਿੱਚ। ਇੱਥੋਂ ਮਟੀਰੀਅਲ ਲਵਾਂਗੇ ਆਪਾਂ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਮਟੀਰੀਅਲ ਲੈ ਕੇ ਆਹ ਮਟੀਰੀਅਲ ਆਪਾਂ ਇਕੱਠਾ ਕਰ ਲਿਆ, ਠੀਕ ਹੈ ਜੀ। ਇਹ ਆਪਾਂ ਐਲਗੀ ਇਕੱਠੀ ਕਰ ਲਈ ਆ। ਹੋਰ ਆਪਾਂ ਲੈ ਸਕਦੇ, ਜੇ ਹੋਰ ਮਟੀਰੀਅਲ ਲੈਣਾ ਤਾਂ ਦੇਖੋ ਇਸ ਤਰ੍ਹਾਂ ਕਰਕੇ ਜਿੰਨਾ ਥੋੜ੍ਹਾ ਮਟੀਰੀਅਲ ਹੋਵੇਗਾ ਉਨੀ ਵਧੀਆ ਆਪਾਂ ਨੂੰ ਜਿਹੜੀ ਹੈ ਇਹਦੀ ਸਲਾਈਡ ਆਪਾਂ ਨੂੰ ਮਾਈਕਰੋਸਕੋਪ ਥੱਲੇ ਦਿਸੇਗੀ। ਆਓ ਹੁਣ ਆਪਾਂ ਇਹਨੂੰ ਮਾਈਕਰੋਸਕੋਪ ਥੱਲੇ ਰੱਖ ਕੇ ਦੇਖਦੇ ਹਾਂ ਕਿ ਆਪਾਂ ਨੂੰ ਕਿਸ ਤਰ੍ਹਾਂ ਦੀ ਇਹਦੀ ਜਿਹੜੀ ਸਟਰਕਚਰ ਇਹ ਦਿਸਦੀ ਹੈ। ਦੇਖੋ, ਹਰੇ ਰੰਗ ਦੀ ਦਿਸ ਰਹੀ ਹੈ। ਹੁਣ ਤਾਂ ਆਪਾਂ ਨੂੰ ਇਸ ਤਰ੍ਹਾਂ ਲੱਗ ਰਿਹਾ ਜਾਲਾ ਜਿਹਾ, ਪਰ ਜਦੋਂ ਆਪਾਂ ਇਹਨੂੰ ਮਾਈਕਰੋਸਕੋਪ ਥੱਲੇ ਰੱਖ ਕੇ ਦੇਖਾਂਗੇ, ਆਓ ਦੇਖਦੇ ਹਾਂ ਕੀ ਦਿਸਦਾ। ਸਲਾਈਡ ਆਪਾਂ ਕਿਵੇਂ ਤਿਆਰ ਕਰਨੀ ਹੈ? ਇੱਕ ਹੋਰ ਸਲਾਈਡ ਲੈ ਕੇ, ਸਾਫ਼ ਸਲਾਈਡ ਹੋਵੇ, ਉਹਨੂੰ ਰੱਖ ਲੈਣਾ। ਇਹ ਜਿਹੜਾ ਮਟੀਰੀਅਲ ਆਪਾਂ ਲੈ ਕੇ ਆਏ ਹਾਂ, ਇਸ ਵਿੱਚੋਂ ਆਪਾਂ ਥੋੜ੍ਹਾ ਜਿਹਾ ਮਟੀਰੀਅਲ ਲੈਣਾ। ਆਪਾਂ ਜ਼ਿਆਦਾ ਮਟੀਰੀਅਲ ਨਹੀਂ ਲੈਣਾ, ਆਪਾਂ ਥੋੜ੍ਹਾ ਜਿਹਾ ਮਟੀਰੀਅਲ ਹੀ ਲਵਾਂਗੇ। ਇਸ ਤਰ੍ਹਾਂ, ਜਿਸ ਤਰ੍ਹਾਂ ਇਹ ਨੀਡਲ ਨਾਲ ਤੋੜ ਕੇ ਨਾ ਥੋੜ੍ਹਾ ਜਿਹਾ ਮਟੀਰੀਅਲ ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਵੱਖ ਕਰਕੇ ਇਹ ਮਟੀਰੀਅਲ ਆਪਾਂ ਨਵੀਂ ਸਲਾਈਡ ਉੱਪਰ ਰੱਖ ਲਾਂਗੇ। ਆਹ ਪੁਰਾਣੀ ਸਲਾਈਡ ਸੀ ਅਤੇ ਆਹ ਨਵੀਂ ਸਲਾਈਡ ਉੱਪਰ ਮੈਂ ਇਹ ਨਵਾਂ ਥੋੜ੍ਹਾ ਜਿਹਾ ਮਟੀਰੀਅਲ ਰੱਖ ਲਿਆ ਮਾਈਕਰੋਸਕੋਪ ਥੱਲੇ ਦੇਖਣ ਲਈ। ਹੁਣ ਮੈਂ ਇਸ ਨੂੰ ਕਵਰ ਕਰ ਦਿਆਂਗਾ ਕਵਰ ਸਲਿੱਪ ਨਾਲ। ਹਾਂਜੀ, ਇਹ ਜਿਹੜਾ ਛੋਟਾ ਜਿਹਾ ਸ਼ੀਸ਼ਾ, ਇਹਨੂੰ ਕਵਰ ਸਲਿੱਪ ਕਹਿੰਦੇ ਆ। ਇਹਦੇ ਨਾਲ ਆਪਾਂ ਜਿਹੜੀ ਉਹ ਸਲਾਈਡ ਤਿਆਰ ਕਰਨੀ ਹੈ, ਉਹਦੇ ਨਾਲ ਆਪਾਂ ਕਵਰ ਕਰ ਦਿਆਂਗੇ ਅਤੇ ਨੀਡਲ ਦੇ ਪੁੱਠੇ ਹਿੱਸੇ ਨਾਲ ਇਹਨੂੰ ਆਪਾਂ ਥੋੜ੍ਹਾ ਜਿਹਾ ਦਬਾ ਦਿਆਂਗੇ ਤਾਂ ਕਿ ਜਿਹੜਾ ਮਟੀਰੀਅਲ ਹੈ ਉਹ ਫੈਲ ਜਾਵੇ ਅਤੇ ਆਪਾਂ ਨੂੰ ਮਾਈਕਰੋਸਕੋਪ ਥੱਲੇ ਸਾਫ਼-ਸਾਫ਼ ਦਿਸੇ। ਆਓ ਮਾਈਕਰੋਸਕੋਪ ਥੱਲੇ ਦੇਖਦੇ ਹਾਂ।
ਹਾਂਜੀ, ਇਹ ਮਾਈਕਰੋਸਕੋਪ ਆ ਜਿਹੜੀ ਆਮ ਹੀ ਆਪਾਂ ਦੁਕਾਨ ਉੱਪਰ ਦੇਖਦੇ ਹਾਂ, ਜਿੱਥੇ ਆਪਾਂ ਲੈਬੋਰਟਰੀ ਟੈਸਟ ਕਰਾਉਣ ਜਾਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਦੇਖਦੇ ਹਾਂ ਕਿ ਇਹ ਆਪਾਂ ਨੂੰ ਕਿਸ ਤਰ੍ਹਾਂ ਦਾ ਦਿਸ ਰਿਹਾ, ਜਿਹੜੀ ਐਲਗੀ ਆ, ਕਾਈ ਆ। ਹਾਂਜੀ, ਆਹ ਦੇਖੋ, ਮਾਈਕਰੋਸਕੋਪ ਵਿੱਚ ਆਪਾਂ ਨੂੰ ਕਿਸ ਤਰ੍ਹਾਂ ਲੰਮੀਆਂ ਲੰਮੀਆਂ ਧਾਰੀਆਂ ਜਿਹੀਆਂ ਬਣੀਆਂ ਦਿਸਦੀਆਂ, ਡੰਡੇ ਜਿਹੇ ਪਏ ਦਿਸਦੇ ਆ। ਇਹ ਐਲਗੀ ਆ। ਬਾਹਰੋਂ ਦੇਖੋ ਕਿਸ ਤਰ੍ਹਾਂ ਮੈਟ ਵਾਂਗੂ ਲੱਗ ਰਿਹਾ, ਪਰ ਅੰਦਰ ਦੇਖੋ ਕਿਸ ਤਰ੍ਹਾਂ ਦੀਆਂ ਇਹ ਬਣੀਆਂ ਹੋਈਆਂ। ਹਾਂਜੀ, ਆਹ ਦੇਖੋ, ਹੋਰ ਜ਼ੂਮ ਕਰਕੇ ਮੈਂ ਤੁਹਾਨੂੰ ਦਿਖਾ ਰਿਹਾ ਮਾਈਕਰੋਸਕੋਪ ਦੇ ਵਿੱਚ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਇਹ ਆਪਾਂ ਜਿਹੜੀ ਚੀਜ਼ ਦੇਖ ਰਹੇ ਹਾਂ, ਦੇਖੋ ਆਹ ਸਲਾਈਡ ਉੱਪਰ ਰੱਖਿਆ ਹਰਾ ਮਟੀਰੀਅਲ ਦਿਸ ਰਿਹਾ ਤੁਹਾਨੂੰ, ਇਹ 10x ਉੱਪਰ ਆਪਾਂ ਦੇਖ ਰਹੇ ਹਾਂ। ਭਾਵ ਕਿ ਜੋ ਮਟੀਰੀਅਲ ਥੱਲੇ ਰੱਖਿਆ ਹੈ, ਉਹਨੂੰ ਆਪਾਂ 100 ਗੁਣਾ ਕਰਕੇ ਦੇਖ ਰਹੇ ਹਾਂ। ਉਹ ਆਪਾਂ ਨੂੰ ਇਹ ਆ 100 ਗੁਣਾ ਕਰਕੇ ਇਹ ਮਾਈਕਰੋਸਕੋਪ ਦਿਖਾ ਰਿਹਾ। ਹਾਂਜੀ, ਹੁਣ ਜੋ ਆਪਾਂ ਮਟੀਰੀਅਲ ਦੇਖ ਰਹੇ ਹਾਂ, ਇਹ 400 ਗੁਣਾ ਕਰਕੇ ਦੇਖ ਰਹੇ ਹਾਂ, 450 ਗੁਣਾ, 45x lens ਤੇ ਆਪਾਂ ਨੂੰ ਦਿਸ ਰਿਹਾ। ਆ ਦੇਖੋ, ਜਿਵੇਂ ਰੱਸੇ ਨੂੰ ਆਪਾਂ ਗੰਢ ਨਹੀਂ ਦਿੱਤੀ ਹੁੰਦੀ, ਦੇਖੋ ਕਿੰਨਾ ਥੋੜਾ ਜਿਹਾ ਮਟੀਰੀਅਲ ਆਪਾਂ ਰੱਖਿਆ ਤੇ ਉਹਦਾ ਥੋੜਾ ਜਿਹਾ ਹਿੱਸਾ ਹੀ ਆਪਾਂ ਦੇਖ ਰਹੇ ਹਾਂ, ਸਾਰਾ ਆਪਾਂ ਨਹੀਂ ਦੇਖਿਆ। ਤਾਂ ਦੇਖੋ, ਇੱਕ ਜਿਵੇਂ ਰੱਸਾ ਹੁੰਦਾ, ਗੰਢ ਦਿੱਤੀ ਹੁੰਦੀ ਹੈ, ਇਸ ਤਰ੍ਹਾਂ ਦੀ ਆਪਾਂ ਨੂੰ ਸਟਰਕਚਰ ਦਿਸ ਰਹੀ ਹੈ ਇਹਦੇ ਵਿੱਚ। ਇਹ 450 ਗੁਣਾ ਕਰਕੇ ਦੇਖ ਰਹੇ ਹਾਂ ਆਪਾਂ। ਹਾਂਜੀ, ਆਹ ਦੇਖੋ, 450 ਗੁਣਾ ਕਰਕੇ ਆਪਾਂ ਨੂੰ ਇਸ ਤਰ੍ਹਾਂ ਦਿਸ ਰਿਹਾ ਜਿਵੇਂ ਰੱਸਾ ਪਿਆ ਹੁੰਦਾ, ਤੇ ਆਹ ਦੇਖੋ ਗੰਢ ਜਿਹੀ ਜਿਵੇਂ ਵੱਜੀ ਹੁੰਦੀ ਆ ਉਹਨੂੰ। ਸੋ ਮੈਨੂੰ ਆਸ ਹੈ ਕਿ ਤੁਹਾਨੂੰ ਜਾਣਕਾਰੀ ਬਹੁਤ ਪਸੰਦ ਆਈ ਹੋਏਗੀ। ਬੱਚਿਆਂ ਲਈ ਵੀ ਇਹ ਬਹੁਤ ਜ਼ਰੂਰੀ ਹੈ, ਜਿਹੜੇ ਬੱਚੇ ਪੜ੍ਹਾਈ ਕਰਦੇ ਆ, ਤੇ ਜਿਹੜੇ ਆਮ ਲੋਕ ਆ ਉਹਨਾਂ ਲਈ ਵੀ ਇਹ ਜਾਣਕਾਰੀ ਵਧੀਆ ਹੋਵੇਗੀ, ਕਿਉਂਕਿ ਉਹਨਾਂ ਨੇ ਮਾਈਕਰੋਸਕੋਪ ਥੱਲੇ ਇਹ ਚੀਜ਼ ਨਹੀਂ ਦੇਖੀ ਹੋਊਗੀ। ਹੋਰ ਇਸ ਤਰ੍ਹਾਂ ਦੀ ਜਾਣਕਾਰੀ ਲੈ ਕੇ ਮੈਂ ਤੁਹਾਡੇ ਕੋਲੇ ਫਿਰ ਪੇਸ਼ ਹੋਵਾਂਗਾ। ਧੰਨਵਾਦ ਜੀ।